ਕਾਂਗਰਸ ਪਾਰਟੀ ਦੇ ਚੱਲ ਰਹੇ ਮੇਰੇ ਨਾਲ ਅੱਜ ਸਾਡੇ ਪਰਿਵਾਰੀ ਸਹਿ ਪਰਿਵਾਰੀ ਦਲਵੀ ਸਾਹਿਬ ਵੀ ਆਏ ਹੈ ਇੱਕ ਤਾਂ ਚੱਲ ਰਿਹਾ ਹੈ ਜੁੜੇਗਾ ਬਲਾਕ ਜਿੱਤੇਗੀ ਕਾਂਗਰਸ ਦੂਸਰਾ ਸਾਡਾ ਕਾਰਜਕ੍ਰਮ ਚੱਲ ਰਿਹਾ ਹੈ ਸੰਵਿਧਾਨ ਬਚਾਓ ਸਭਾਵਾਂ ਯਾਨੀ ਕਿ ਰੈਲੀਆਂ ਤੀਸਰਾ ਹੁਣ ਜਿਹੜਾ ਸੰਗਠਨ ਰਾਹੁਲ ਜੀ ਨੇ ਕਿਹਾ ਕਿ ਥੱਲੇ ਤੱਕ ਸੰਗਠਨ ਨੂੰ ਆ ਮਕਮਲ ਤਰੀਕੇ ਨਾਲ ਕੰਪਲੀਟ ਕਰਨਾ ਹੈ ਬੂਥ ਤੇ ਮੰਡਲ ਤੇ ਤੇ ਨਾਲ ਹੀ ਨਾਲ ਬਲਾਕ ਤੇ ਤੇ ਜ਼ਿਲ੍ਹਿਆਂ ਤੇ ਸੋ ਉਹਨੂੰ ਲੈ ਕੇ ਕੇਵਲ ਬਲਾਕ ਸੈਂਟਰਲ ਦੀ ਐਸੋ ਪਹਿਲਾਂ ਖਰੜ ਦੀ ਅਸੀਂ ਸ਼ੁਰੂਆਤ ਕੀਤੀ ਹੈ ਅਗਲੇ 2-3 ਦਿਨਾਂ ਚ ਅਸੀਂ ਹੋਰ ਜ਼ਿਲ੍ਹਿਆਂ ਦੇ ਵਿੱਚ ਜਿਹੜੀਆਂ ਇਹ ਮੀਟਿੰਗਸ ਤਾਂ 117 ਦੇ 17 ਜਿਹੜੇ ਬਲਾਕਸ ਨੇ ਸਾਡੇ ਯਾਨੀ ਕਿ ਹਲਕੇ ਨੇ ਉਹਨਾਂ ਦੇ ਬਲੌਕਸ ਦੀਆਂ ਮੀਟਿੰਗ ਕਰਨੀ ਹੈ ਸੋ ਅੱਜ ਕਈ ਕਾਰਜਕ੍ਰਮ ਹੋਰ ਵੀ ਹੈਗੇ ਨੇ ਜਿਹਦੇ ਚ ਮੈਂ ਤੇ ਡਲਵੀ ਸਾਹਿਬ ਨੇ ਸ਼ਮੂਲੀਅਤ ਕਰਨੀ ਹੈ ਸੀਐਲਪੀ ਸਾਹਿਬ ਵੀ ਸ਼ਾਇਦ ਆਨ ਤੇ ਇਹ ਸੰਗਠਨ ਦੇ ਮੁਤਲਕ ਅਸੀਂ ਅੱਜ ਇੱਥੇ ਮੀਟਿੰਗ ਤੇ ਬੈਠਕ ਰੱਖੀ ਹੈ ਕਿ ਆਉਣ ਵਾਲੇ ਸਮੇਂ ਚ ਕਿਸ ਪ੍ਰਕਾਰ ਹੋਰ ਤਰੀਕੇ ਦੇ ਨਾਲ ਮਜ਼ਬੂਤ ਗਰਾਊਂਡ ਲੈਵਲ ਤੇ ਅਸੀਂ ਕਾਂਗਰਸ ਪਾਰਟੀ ਨੂੰ ਤੇ ਸੰਗਠਨ ਨੂੰ ਮਜ਼ਬੂਤ ਕਰਨਾ ਹੈ ਸੋ ਇਸ ਕਰਕੇ ਅੱਜ ਸੈਂਟਰਲ ਹਲਕੇ ਦੀ ਵਿਕਾਸ ਸੋਨੀ ਜੀ ਦੀ ਅਗਵਾਈ ਦੇ ਵਿੱਚ ਅੱਜ ਇਹ ਮੀਟਿੰਗ ਰੱਖੀ ਹੈ ਜਿੱਥੇ ਹਰਪ੍ਰਤਾਪ ਉਸਨਾਲਾ ਸਾਹਿਬ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਤੇ ਉਹਨਾਂ ਨੇ ਸਾਰਿਆਂ ਨੇ ਇਸ ਨੂੰ ਮਹੂਲੀਅਤ ਕੀਤੀ ਹੈ ਮੈਂ ਕਾਂਦੀਵਾਲ ਨੂੰ ਲਾਂਬੇ ਕਰ ਦਿੱਤਾ ਕਿ ਆਮ ਆਦਮੀ ਪਾਰਟੀ ਤੁਹਾਡੇ ਵੱਲੋਂ ਵੀ ਕਈ ਵਾਰ ਜਿਵੇਂ ਮੇਅਰ ਦੇ ਜਿਹੜੇ ਇਲੈਕਸ਼ਨ ਨੇ ਤੇ ਜਿਸ ਤਰ੍ਹਾਂ ਨਾਲ ਕੀਤਾ ਸੀ ਟਾਡੇ ਵੱਲੋਂ ਹਮੇਸ਼ਾ ਹਮਲਾ ਕੀਤਾ ਗਿਆ ਕਿ ਅੰਮ੍ਰਿਤਸਰ ਦੇ ਵਿੱਚ ਤੱਕੇ ਕਾਈ ਜਿਹੜੀ ਹੈ ਇੱਕ ਮੰਤਰੀ ਵੱਲੋਂ ਕੀਤੀ ਕਿਸੇ ਉਹਨਾਂ ਨੂੰ ਲਾਂਭੇ ਕੀਤਾ ਗਿਆ ਕਿ ਸਮਝਦੇ ਹੋ ਦੇਖੋ ਤੱਕੇਸ਼ਾ ਹੀ ਕੇਵਲ ਅੰਮ੍ਰਿਤਸਰ ਚ ਨਹੀਂ ਹੋਈ ਮੇਰ ਤਾਂ ਸਾਡਾ ਕਾਂਗਰਸ ਦਾ ਬਣ ਰਿਆ ਸੀ ਪੂਰੇ ਪੰਜਾਬ ਦੇ ਵਿੱਚ ਫਗਵਾੜਾ ਦੇ ਵਿੱਚ ਵੀ ਇਦਾਂ ਹੀ ਹੋਇਆ ਸਾਡੇ ਨਾਲ ਅਸੀਂ ਪਟਿਆਲਾ ਚ ਵੀ ਅਸੀਂ ਮੇਰ ਬਣਾਉਣਾ ਸੀ ਉੱਥੇ ਤੱਕੇ ਨਾਲ ਅਨਕਨਸਟੀਚੂਨਲ ਤਰੀਕੇ ਦੇ ਨਾਲ ਸਾਰਾ ਲੁੱਟਿਆ ਗਿਆ ਇਲੈਕਸ਼ਨ ਤੇ ਇਸੇ ਤਰ੍ਹਾਂ ਹੀ ਤੱਕੇ ਨਾਲ ਜਲੰਧਰ ਦੇ ਵਿੱਚ ਬੰਦਿਆਂ ਨੂੰ ਛੇਤੀ ਚ ਸੋ ਹਰ ਜਗਾ ਤੱਕ ਕੇ ਸ਼ਈ ਹੋਈ ਹੈ ਉਹ ਢਾਲੀਵਾਲ ਸਾਹਿਬ ਨੇ ਕੀਤੀ ਉਹ ਆਮ ਆਦਮੀ ਪਾਰਟੀ ਸਾਬ ਦੇ ਮੁੱਖ ਮੰਤਰੀ ਸਾਹਿਬ ਨੇ ਕੀਤੀ ਪਾਰਟੀ ਨੇ ਕੀਤੀ ਉਹ ਪੁਲਿਸ ਨੇ ਕੀਤੀ ਹੈ ਤੁਹਾਨੂੰ ਪਤਾ ਹੈ ਕਿਸੇ ਨੂੰ ਲਾਂਬੇ ਕਰਤਾ ਨਹੀਂ ਕਰਤਾ ਉਹਨਾਂ ਦੀ ਆਪਣੀ ਪਾਰਟੀ ਦਾ ਨਿੱਜੀ ਉਹ ਸਿਸਟਮ ਹੈ ਮੈਂ ਤਾਂ ਹਰ ਵਿਅਕਤੀ ਨੂੰ ਇਹ ਕਹਿਣਾ ਚਾਹੁੰਦਾ ਚਾਹੇ ਉਹ ਕਾਂਗਰਸੀ ਹੈ ਚਾਹੇ ਉਹ ਅਕਾਲੀ ਦਲ ਹੈ ਚਾਹੇ ਉਹ ਆਮ ਆਦਮੀ ਪਾਈਟ ਦਾਇਰੇ ਚ ਰਹਿ ਕੇ ਕੰਮ ਕਰਨਾ ਚਾਹੀਦਾ ਹੈ ਜਿਹੜੇ ਵਿਅਕਤੀ ਆਪਣੀਆਂ ਪੋਜੀਸ਼ਨਸ ਦਾ ਗਲਤ ਇਸਤੇਮਾਲ ਜਾਂ ਨਜਾਇਜ਼ ਇਸਤੇਮਾਲ ਨਹੀਂ ਕਰਦੇ ਉਹ ਕਿਸੇ ਅਹੁਦੇ ਤੇ ਰਹਿਣ ਚਾਹੇ ਨਾ ਰਹਿਣ ਉਹਨਾਂ ਦੀ ਲੋਕਾਂ ਦੇ ਵਿੱਚ ਸ਼ੋਭੀ ਹਮੇਸ਼ਾ ਬਣੀ ਰਹਿੰਦੀ ਹੈ ਤੇ ਜਦੋਂ ਤੁਸੀਂ ਆਦੇ ਕੁਰਸੀ ਦਾ ਗਲਤ ਫਾਇਦਾ ਲੈ ਕੇ ਜਾਇਜ਼ ਨਜਾਇਜ਼ ਕੰਮ ਕਰਦੇ ਹੋ ਧੱਕਾ ਕਰਦੇ ਹੋ ਫਿਰ ਲੋਕ ਇਹ ਮਹਿਸੂਸ ਕਰਦੇ ਆ ਵੀ ਚੰਗਾ ਹੋ ਗਿਆ ਵਧੀਆ ਹੋ ਗਿਆ ਸੋ ਸਾਨੂੰ ਕੁਰਸੀ ਤੇ ਬੈਠ ਕੇ ਇਹ ਮਹਿਸੂਸ ਕਰਾਉਣਾ ਚਾਹੀਦਾ ਹੈ ਕਿ ਜਦੋਂ ਉਸ ਕੁਰਸੀ ਨੂੰ ਛੱਡ ਕੇ ਜਾਈਏ ਲੋਕ ਕਹਿਣ ਯਾਰ ਉਹਰੇ ਨਾਲ ਦਾ ਬੰਦਾ ਨਹੀਂ ਸੀ। ਕੁਮਰ ਵਿਜੇ ਪ੍ਰਤਾਪ ਨੂੰ ਵੀ ਕੁਮਰ ਵਿਜੇ ਪ੍ਰਤਾਪ ਉਹ ਹਮੇਸ਼ਾ ਸਰਕਾਰ ਦੀ ਗਲਤ ਨੀਤੀਆਂ ਦੇ ਬੋਲਦੇ ਸੀ। ਉਹਨਾਂ ਨੂੰ ਵੀ ਪਾਰਟੀ ਚ ਪਰ ਕਿਹੜੇ ਪਾਸੇ ਜਾ ਰਹੀ ਹੈ ਪਾਰਟੀ। ਦੇਖੋ ਮੈਂ ਫਿਰ ਕੁਮਰ ਵਿਜੇ ਮੈਂ ਆਪਣੀ ਪਾਰਟੀ ਬਾਰੇ ਦੱਸ ਸਕਦਾ। ਮੈਂ ਦੂਸਰੇ ਵਿਅਕਤੀ ਸੁਖਪਾਲ ਜੀ ਨਾਲ ਮਿਲਪੇਗਾ। ਨੋ ਉਸ ਸੁਖਪਾਲ ਜੀ ਦਾ ਆਪਣਾ ਨਿੱਜੀ ਦੌਰਾ ਹੋਏਗਾ। ਮੈਂ ਇਸੇ ਨੂੰ ਇਹ ਨਹੀਂ ਕਹਿ ਰਿਹਾ ਕੋਈ ਜਾਇਜ਼ ਹੈ ਜਾਂ ਕੋਈ ਨਜਾਇਜ਼ ਹੈ ਕੁਵਰ ਵਿਜੇ ਪ੍ਰਤਾਪ ਜੀ ਨੇ ਆਪਣੀ ਮਰਜ਼ੀ ਨਾਲ ਆਮ ਆਦਮੀ ਪਾਰਟੀ ਚ ਜਾਂਦਾ ਫੈਸਲਾ ਲਿਆ ਹਾਲਾਂਕਿ ਕੁਵਰ ਵਿਜੇ ਪ੍ਰਤਾਪ ਸਿੰਘ ਉਹਦੋਂ ਕਾਂਗਰਸ ਚ ਵੀ ਆ ਸਕਦੇ ਸਨ ਇਹ ਆਪਣੇ ਨਿੱਜੀ ਫੈਸਲੇ ਹਨ ਕਈ ਵਾਰੀ ਨਿੱਜੀ ਫੈਸਲੇ ਜਿਹੜੇ ਗਲਤ ਹੋ ਜਾਂਦੇ ਹੈ ਕਈ ਵਾਰੀ ਨਿੱਜੀ ਫੈਸਲੇ ਲਈ ਸਹੀ ਹੋ ਜਾਂਦੇ ਹੈ ਬਟ ਮੈਂ ਇਹੀ ਕਹਿਣਾ ਚਾਹਾਂਗਾ ਰਾਜਨੀਤਿਕ ਲੋਕਾਂ ਨੂੰ ਕਿ ਜਿਹੜਾ ਵਿਅਕਤੀ ਸਮੇਂ ਤੇ ਸਥਾਨ ਤੇ ਕਿਹੜੇ ਸਮੇਂ ਕੀ ਗੱਲ ਕਰਨੀ ਤੇ ਕਿਹੜੇ ਥਾਂ ਤੇ ਕੀ ਗੱਲ ਕਰਨੀ ਕਿਹੜੀ ਸਮੇਂ ਕੀ ਹਿੱਟ ਕਰਨੇ ਅਗਰ ਇਹ ਸਮਝ ਜਾਏਗਾ ਉਹ ਚੰਗਾ ਰਾਜਨੀਤਾ اور ਇੱਕ ਪੋਲੀਟੀਸ਼ੀਅਨ ਹੋ ਸਕਦਾ ਹੈ ਬੀਟ ਐਨੀਬਡੀ ਸੋ ਪੁਰਾਣੇ ਜਮਾਨਿਆਂ ਦੇ ਵਿੱਚ ਜਿਹੜੇ ਲੀਡਰ ਸਨ ਧਾਗ ਲੀਡਰ ਸਨ ਜਿਨ੍ਹਾਂ ਨੇ ਕਈ ਕਈ ਸਾਲ ਇਹ ਇਸ ਪੰਜਾਬ ਚ ਆਪਣੀ ਪੈਂਠ ਬਣਾ ਕੇ ਰੱਖੀ ਉਸ ਸਮੇਂ ਸੀਮਾ ਦੇਖ ਕੇ ਆਪਣੇ ਮੂੰਹ ਦੇ ਵਿੱਚ ਗੱਲ ਕਰਦੇ ਸਨ ਅੱਜ ਕੱਲ ਤਾਂ ਫਿਰ ਸਾਰਾ ਕੁਝ ਠੀਕ ਹੀ ਹੈ ਲੇਕਿਨ ਜਿਹੜੀ ਵਿੱਚ ਜਿਹੜੀ ਕਹਿਆ ਜਾਂਦਾ ਜੇ ਤੋਂ ਫਾਰਾ ਪਾਤੀ ਅੱਜ ਵੀ ਕੀ ਆ ਰਿਹਾ ਪੰਜ ਪੰਜ ਮੁੱਖ ਮੰਤਰੀ ਕਹਿੰਦੇ ਤੁਹਾਡੇ ਚਿਹਰੇ ਅੱਜ ਇਥੇ ਕੈਂਸਲ ਹੋਈ ਆ ਕੁਝ ਇਹ ਪਾਰਟੀ ਦੇ ਵਿੱਚ ਜਿਹੜੀ ਫੁੱਟ ਦੀ ਗੱਲ ਹੈ ਇਹ ਤੁਸੀਂ ਕਹਿੰਦੇ ਹੋ ਮੀਡੀਆ ਵਾਲੇ ਜਾਏ ਆਮ ਆਦਮੀ ਪਾਰਟੀ ਯਾਰ ਆਮ ਆਦਮੀ ਪਾਰਟੀ ਨੇ ਤਾਂ ਕਹਿ ਨਹੀਂ ਕਹਨੇ ਜਾ ਆਮ ਆਦਮੀ ਪਾਰਟੀ ਕੁਝ ਚੈਨਲਾਂ ਤੋਂ ਇੱਕ ਘਵਾਉਂਦੀ ਆ ਕਿ ਫੁੱਟ ਹੈ ਫੁੱਟ ਹੈ ਕਹੋ ਫੁੱਟ ਹੈ ਕਿਉਂਕਿ ਪੈਕੇਜ ਅੱਛੇ ਵੱਡੇ ਚੈਨਲਸ ਦੀ ਗੱਲ ਕਰਦਾ ਮੈਂ ਛੋਟੇ ਥੋੜੇ ਗੁੱਸੇ ਨਾ ਹੋਇਓ ਲੇਕਿਨ ਫੁੱਟ ਕਿੱਥੇ ਹੈ ਕਾਂਗਰਸ ਪਾਰਟੀ ਪੰਜਾਬ ਦੇ ਇਸ਼ੂਸ ਤੇ ਦਲਵੀ ਸਾਹਿਬ ਪੰਜਾਬ ਦੇ ਮੁੱਦੋਂ ਪਰ ਪੰਜਾਬ ਦੇ ਲੋਕਾਂ ਦੇ ਲਈ ਇਹ ਪੰਜਾਬੀ ਦਾ ਦੱਸਦੇ ਅਸੀਂ ਸਾਰੇ ਆਪਣੇ ਇੰਟਰਸਟ ਛੱਡ ਕੇ ਇਕੱਠੇ ਆਂ ਪਰ ਕਾਂਗਰਸ ਪਾਰਟੀ ਦਾ ਰਾਜ ਆਉਣ ਵਾਲੇ ਦਿਨਾਂ ਦੇ ਵਿੱਚ ਕਾਂਗਰਸ ਪਾਰਟੀ ਦਾ ਰਾਜ ਬਣ ਜਾ ਰਿਹਾ ਮਤ ਸਮਝੋ ਤੁਸੀਂ ਕੋਈ ਬਾਈ ਇਲੈਕਸ਼ਨ ਜਿੱਤ ਗਏ ਹੋ ਤਾਂ ਤੁਹਾਡਾ ਰਾਜ ਆ ਜਾਏਗਾ ਬਾਈ ਇਲੈਕਸ਼ਨ ਸਰਕਾਰਾਂ ਜਿੱਤੀ ਜਾਂਦੀਆਂ ਨੇ ਬਾਈ ਇਲੈਕਸ਼ਨ ਆ ਰਹੀ ਜੀ ਬਾਈ ਇਲੈਕਸ਼ਨ ਸਰਕਾਰਾਂ ਜਿੱਤੀ ਜਾਂਦੀਆਂ ਨੇ ਲੇਕਿਨ ਜਰਨਲ ਇਲੈਕਸ਼ਨ ਪਾਰਲੀਮੈਂਟ ਦੇ ਨੇ 7 ਸੀਟਾਂ ਜਿਤਾ ਕੇ ਇਹ ਗੱਲ ਦੱਸਦੀ ਸੀ ਕੀ ਕਾਂਗਰਸ ਪਾਰਟੀ 2027 ਦੇ ਵਿੱਚ ਵੱਡੇ ਮਜ਼ਬੂਤੀ ਦੇ ਨਾਲ ਪੰਜਾਬ ਚ ਸਰਕਾਰ